ਸ਼ਹਿਰ ਵਿੱਚ ਅਪਰਾਧਾਂ ਨੂੰ ਠੱਲ ਪਾਉਣ ਦੇ ਮਕਸਦ ਨਾਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇੱਕ ਵਿਅਕਤੀ ਨੂੰ ਨਾਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦਿਆਂ ਏਡੀਸੀਪੀ ਤੇਜਵੀਰ ਸਿੰਘ ਹੁੰਦਲ ਨੇ ਦੱਸਿਆ ਕਿ ਕਮਿਸ਼ਨਰੇਟ ਪੁਲਿਸ ਨੇ ਪਟੇਲ ਨਗਰ ਵਿਖੇ ਲੁੱਟ ਦੀ ਵਾਰਦਾਤ ਨੂੰ ਸੁਲਝਾਉਂਦਿਆਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ 32 ਬੋਰ ਦਾ ਇੱਕ ਨਾਜਾਇਜ਼ ਪਿਸਤੌਲ ਸਮੇਤ ਦੋ ਜ਼ਿੰਦਾ ਰੌਂਦ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ 31 ਅਗਸਤ 2024 ਨੂੰ ਸੁਰਜੀਤ ਠਾਕੁਰ ਨੇ ਜਲੰਧਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਹ ਸਬਜ਼ੀ ਮੰਡੀ ਮਕਸੂਦਾ ਵਿਖੇ ਕੰਮ ਕਰਦਾ ਹੈ। ਦੁਪਹਿਰ 2 ਵਜੇ ਕਰੀਬ ਦੁਕਾਨ ਤੋਂ ਨਕਦੀ ਲੈ ਕੇ ਜਾ ਰਿਹਾ ਸੀ ਅਤੇ ਉਹ ਐਕਟਿਵਾ ਸਕੂਟਰ ਤੇ ਬੈਗ 'ਚ 40,000 ਰੁਪਏ ਦੇ ਹਿਸਾਬ ਕਿਤਾਬ ਉਸਨੇ ਰੱਖੇ ਹੋਏ ਸਨ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪਟੇਲ ਨਗਰ ਵਿਖੇ ਤਿੰਨ ਅਣਪਛਾਤੇ ਵਿਅਕਤੀ ਵਾਹਨਾਂ ਦੇ ਵਿੱਚ ਆਏ ਅਤੇ ਇੱਕ ਵਿਅਕਤੀ ਨੇ ਉਸ ਨੂੰ ਪਿਸਤੌਲ ਦਿਖਾ ਕੇ ਰੁਪਏ ਲੁੱਟ ਲਏ। ਉਕਤ ਦੋਸ਼ੀ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਦੌਰਾਨ ਮੁਲਾਜ਼ਮ ਦੀ ਪਛਾਣ ਸੰਦੀਪ ਕੁਮਾਰ ਵਜੋਂ ਹੋਈ ਹੈ।
ਮਾੜੇ ਅਨਸਰ ਨੇ, ਉਹਨਾਂ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਬੜੀ ਸਖਤੀ ਨਾਲ ਕਦਮ ਚੁੱਕਦੇ ਹੋਏ ਸਾਡੇ ਐਸਐਚਓ ਇੱਕ ਡਿਵੀਜ਼ਨ ਨੰਬਰ 1 ਔਰ ਸਾਡੇ ਏਸੀਪੀ ਸੈਂਟਰ ਜਿਹੜੇ ਸ਼ੀਤਲ ਜੀ, ਇਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ। ਸੋ ਇਹਨਾਂ ਨੇ ਇੱਕ ਵਾਰਦਾਤ ਹੋਈ ਸੀ 31/8/24 ਨੂੰ, ਜੋ ਕਿ ਮੰਡੀ ਤੋਂ ਆਉਂਦੇ ਜਾਂਦੇ ਲੋਕਾਂ ਨੂੰ ਲੁੱਟਦੇ ਸੀਗੇ। ਉਹਦੇ ਚ 40,000 ਨਗਦੀ ਔਰ ਉਹਨਾਂ ਦਾ ਜੋ ਬੈਗ ਦੇ ਵਿੱਚ ਉਹਨਾਂ ਦੇ ਹਿਸਾਬ ਕਿਤਾਬ ਦੀਆਂ ਕਿਤਾਬਾਂ ਸੀਗੀਆਂ, ਉਹ ਕੁਝ ਤਿੰਨ ਬੰਦਿਆਂ ਨੇ ਲੁੱਟ ਕੇ ਖੜੀਆਂ ਉਹਨਾਂ ਕੋਲੋਂ ਗਨ ਪੁਆਇੰਟ ਤੇ, ਔਰ ਜਿਹਦੇ ਚੋਂ ਕਿ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਜਿਹਦਾ ਨਾਮ ਸੰਦੀਪ ਸਿੰਘ ਆ, ਜਿਹੜਾ ਕਿ ਮਾਸਟਰ ਗੁਰਬੰਤਾ ਸਿੰਘ ਜਿਹੜਾ ਕਲੋਨੀ ਉੱਥੇ ਫਲੈਟਸ ਦੇ ਵਿੱਚ ਸੀਗਾ। ਕੱਲ ਜਦੋਂ ਪੁਲਿਸ ਪਾਰਟੀ ਨੂੰ ਖਬਰ ਮਿਲੀ ਕਿ ਇਹ ਬੰਦਾ ਉੱਥੇ ਲੁਕਿਆ ਹੋਇਆ, ਜਦੋਂ ਸਾਡੇ ਐਸਐਚਓ ਨੇ ਰੇਡ ਕੀਤੀ ਉੱਥੇ ਤੇ ਇਹਨੇ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਿ ਲੱਤ ਤੇ ਫ੍ਰੈਕਚਰ ਵੀ ਹੋਇਆ। ਸੋ ਅਸੀਂ ਉਹਦੀ ਅਰੈਸਟ ਪਾ ਲਈ ਆ। ਉਹਦੇ ਕੋਲ ਇੱਕ 32 ਬੋਰ ਦਾ ਪਿਸਟਲ ਔਰ ਦੋ ਜਿੰਦਾ ਕਾਰਤੂਸ ਜਿਹੜੇ ਉਹਦੇ ਕੋਲ ਬਰਾਮਦ ਕੀਤੇ, ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਔਰ ਇੱਥੇ ਇੱਕ ਮੁਕੱਦਮਾ ਪਹਿਲਾਂ ਵੀ ਹੈਗਾ 307 ਦਾ ਪੁਰਾਣਾ, ਜਿਸ 'ਚ ਅਜੇ ਇਹਦੀ ਅਰੈਸਟ ਪਾਉਣੀ ਬਾਕੀ ਆ, ਔਰ ਦੋ ਦੋਸ਼ੀ ਜਿਹੜੇ ਆ ਅਸੀਂ ਅਜੇ ਗ੍ਰਿਫਤਾਰ ਕਰਨੇ ਬਾਕੀ ਆ ਇਸ ਮੁਕੱਦਮੇ 'ਚ, ਉਹ ਵੀ ਛੇਤੀ ਉਹਨਾਂ ਨੂੰ ਫੜ ਲਿਆ ਜਾਏ।
ਸਰ, ਕਿੱਥੇ ਦੇ ਰਹਿਣ ਵਾਲੇ?
ਇਹ ਜਿਹੜਾ ਸੰਦੀਪ ਸਿੰਘ ਹੈ, ਲੋਕਲ ਹੀ ਰਹਿਣ ਵਾਲਾ ਜੀ, ਅਮਰ ਸਿੰਘ ਨਗਰ ਦਾ, ਇੱਥੋਂ ਦਾ ਜਲੰਧਰ ਦਾ ਹੀ ਰਹਿਣ ਵਾਲਾ, ਔਰ ਦੋ ਦੋਸ਼ੀ ਜਿਹੜੇ ਆ ਇਹਦੇ ਨਾਲ ਦੇ ਫਰਾਰ ਨੇ ਫਿਲਹਾਲ। ਉਹ ਵੀ ਅਸੀਂ ਸਾਡੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ, ਜਲਦੀ ਉਹਨਾਂ ਨੂੰ ਕਾਬੂ ਕਰ ਲਾਂਗੇ।
ਕਿੰਨੇ ਵਾਰਦਾਤਾਂ ਟ੍ਰੇਸ ਹੋਈਆਂ ਨੇ? ਕਿੰਨੇ ਵਾਰਦਾਤਾਂ?
ਅਜੇ ਅਸੀਂ ਰਿਮਾਂਡ ਲੈ ਕੇ ਇਹਦਾ ਫਰਦਰ ਇਨਵੈਸਟੀਗੇਸ਼ਨ ਜਿਹੜੀ ਕਰਾਂਗੇ, ਕਿਉਂਕਿ ਇਹ ਤਾਂ ਤਿੰਨਾਂ ਦੋਸ਼ੀਆਂ ਚੋਂ ਅਜੇ ਇੱਕ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਇੱਕ ਪਿਸਟਲ 32 ਬੋਰ ਔਰ ਦੋ ਜਿਹੜੇ ਜਿੰਦਾ ਕਾਰਤੂਸ ਬਰਾਮਦ ਕੀਤੇ।
ਕਿੰਨੇ ਅੰਦਰ ਰਿਮਾਂਡ ਹੈ?
ਹਾਂਜੀ,
ਰਿਮਾਂਡ ਕਿੰਨੇ ਦਿਨ ਦਾ?
ਰਿਮਾਂਡ ਅਜੇ ਅਸੀਂ ਪੇਸ਼ ਕਰਨਾ ਜੀ ਨੂੰ ਲੈਣਾ ਹੈ। ਉਹ ਤੇ ਅਜੇ ਫੋਰੈਂਸਿਕ ਸਾਇੰਸ ਦਾ ਜੀ, ਉਹ ਉਹਨਾਂ ਤੋਂ ਕਰਾਵਾਂਗੇ ਚੈੱਕ ਅਸੀਂ। ਫਿਲਹਾਲ ਜਿਹੜੇ 32 ਬੋਰ, ਹਾਂਜੀ,
ਸੀ ਪਿਸਟਲ ਜਿਹੜੀ?
ਉਹ ਤੁਹਾਨੂੰ ਦੱਸਿਆ ਜੇ, ਇਹਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਔਰ ਜਿੱਥੇ ਜਿੱਥੇ ਹੋਰ ਇਹਨਾਂ ਨੇ ਵਾਰਦਾਤਾਂ ਕੀਤੀਆਂ, ਉਹ ਵੀ ਟਰੇਸ ਕਰਾਂਗੇ।
ਇਹਦਾ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ, ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਇਹਨਾਂ ਦੀ। ਇੱਥੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਆ, ਜਿਹਦੇ 'ਚ ਇਹਦੀ ਅਰੈਸਟ ਪਾਉਣੀ ਬਾਕੀ ਸੀ। ਫੈਮਿਲੀ ਦਾ ਅਜੇ ਅਸੀਂ ਪੁੱਛਗਿੱਛ ਚੱਲ ਰਹੀ ਹੈ ਜੀ। ਫੈਮਿਲੀ ਬੇਸਿਕਲੀ ਕੁਝ ਜ਼ਿਆਦਾ ਨਹੀਂ, ਇਹ ਗਰੀਬ ਘਰ ਚੋਂ ਆ ਤੇ ਇਹ ਮਾੜੇ ਅਨਸਰਾਂ ਨਾਲ ਰਲਿਆ ਹੋਇਆ। ਇਹਨਾਂ ਦਾ ਗੈਂਗ ਜਿਹੜਾ ਚੱਲ ਰਿਹਾ ਸ਼ਹਿਰ ਦੇ ਵਿੱਚ, ਅਲੱਗ-ਅਲੱਗ ਜਗ੍ਹਾ ਤੇ ਵਾਰਦਾਤਾਂ ਕਰਦੇ ਆ। ਫਿਲਹਾਲ ਇਹਦੇ ਚੋਂ ਇੱਕ ਸਾਡਾ ਇਹਦਾ ਮੁਕੱਦਮਾ ਦਰਜ ਆ 307 ਦਾ ਪੁਰਾਣਾ, ਜਿਸ 'ਚ ਇਹਦੀ ਅਰੈਸਟ ਪਾਉਣੀ ਬਾਕੀ ਹੈ ਜੀ।
ਇਸ ਤੋਂ ਪਹਿਲਾਂ ਕੰਮ ਕੀ ਕਰਦਾ?
ਇਸ ਤੋਂ ਪਹਿਲਾਂ ਕੰਮ ਦਾ ਇਹਦਾ ਕੁਝ ਨਹੀਂ ਪਤਾ ਜੀ, ਵੇਹਲੜ ਟਾਈਪ ਦਾ ਬੰਦਾ ਹੈ ਔਰ ਇਹ ਆਪਣਾ ਸਬਜ਼ੀ ਮੰਡੀ ਔਰ ਬਲਟਨ ਪਾਰਕ ਸਾਈਡ ਤੇ ਇਹ ਫਿਰਦੇ ਤੁਰਦੇ ਰਹਿੰਦੇ ਸੀਗੇ, ਜੋ ਇਹਨੇ ਫਿਲਹਾਲ ਦੱਸਿਆ।
ਸਰ, ਜਿਹੜੀਆਂ ਵਾਰਦਾਤਾਂ ਕਰਦੇ, ਨਸ਼ੇ ਦੇ ਕਰਦੇ ਸੀ?
ਕਿੰਨੀ ਕੁ ਏਜ ਜਾਂ ਕਿੰਨਾ ਕੁ ਕਿੰਨੀ ਕੁ
ਇਹ ਦੇਖੋ ਜੀ, ਨਸ਼ੇ ਨੇ ਆਪਣੇ ਸ਼ੌਂਕਾਂ ਦੀ ਪੂਰਤੀ ਲਈ ਔਰ ਬਿਨਾਂ ਕੰਮ ਤੋਂ ਵਿਹਲੇ ਰਹਿ ਕੇ ਵਾਰਦਾਤਾਂ ਦੇ ਵਿੱਚ ਪੈ ਗਏ ਔਰ ਇਹ ਕੰਮ ਕਰਦੇ ਸੀਗੇ। ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਇੱਥੇ ਇੱਕ 307 ਦਾ ਪੁਰਾਣਾ ਪਰਚਾ ਦਰਜ ਆ, ਕਿਉਂਕਿ ਇਹਦੀ ਬੈਕਗ੍ਰਾਉਂਡ ਜਿਹੜੀ ਆ ਫਿਲਹਾਲ ਕ੍ਰਿਮੀਨਲ ਬੈਕਗ੍ਰਾਉਂਡ ਆ।
ਸਰ, ਕਿੰਨੀ ਕੁ ਏਜ ਹੈਗੀ ਹੈ ਤੇ ਆਪਸ ਵਿੱਚ ਕਿੰਨੀ ਦੇਰ ਪਹਿਲਾਂ ਲਿੰਕ ਹੋਇਆ ਜੀ, ਕਿੰਨੀ ਦੇਰ ਤੋਂ ਬਾਅਦ ਕੰਮ ਸ਼ੁਰੂ ਕੀਤਾ ਹੈ?
30 32 ਸਾਲ ਦਾ ਹੋਏਗਾ ਜੀ ਕਰੀਬ ਇਹਦੀ ਏਜ। ਔਰ ਜੋ ਲਿੰਕਸ ਦਾ ਜੇ ਤੁਹਾਨੂੰ ਦੱਸਿਆ ਕਿ ਸਾਡੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ, ਉਹਦੇ ਚ ਅਸੀਂ ਜਲਦੀ ਤੁਹਾਡੇ ਸਾਹਮਣੇ ਹੋਰ ਵੀ ਜਿਹੜੇ ਦੋ ਬੰਦੇ ਅਰੈਸਟ ਕਰਨੇ ਬਾਕੀ ਆ, ਲੈ ਕੇ ਆਵਾਂਗੇ।
ਲੋਕਲ ਹੀ ਵਾਰਦਾਤ ਦੇ ਅੰਦਰ ਵੇਖ ਹੋਈ ਹੈ?
ਫਿਰ ਵੇਖੋ, ਅਜੇ ਤਿੰਨ ਬੰਦੇ ਸੀਗੇ ਦੋਸ਼ੀ, ਇੱਕ ਅਰੈਸਟ ਕੀਤਾ ਜਿਹਦੇ ਕੋਲ ਅਸੀਂ ਪਿਸਟਲ ਰਿਕਵਰ ਕੀਤਾ ਔਰ ਲੋਕਲੀ ਕਾਫੀ ਮੈਨੂੰ ਲੱਗਦਾ ਆਸ ਹੈ ਕਿ ਇਹਨਾਂ ਤੋਂ ਕਾਫੀ ਜਿਹੜੀਆਂ ਵਾਰਦਾਤਾਂ ਨਿਕਲ ਆਉਣਗੀਆਂ। ਦੇਖੋ ਜੀ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਵੱਲੋਂ ਬਹੁਤ ਹੀ ਸਖਤ ਹਦਾਇਤਾਂ ਨੇ ਕਿ ਕੋਈ ਵੀ ਗੈਂਗਸਟਰ, ਕੋਈ ਵੀ ਜੋ ਅਪਰਾਧੀ ਹੈ, ਉਹਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਊਗਾ। ਸ਼ਹਿਰ ਦੇ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਪ੍ਰੋਪਰਲੀ ਕੀਤੀ ਜਾਏਗੀ, ਜਿਹਦੇ ਸਾਡੇ ਏਸੀਪੀ ਨਾਰਥ ਜਿਹੜੇ ਨੇ ਸ਼ੀਤਲ ਜੀ ਔਰ ਉਹਨਾਂ ਦੀ ਜਿਹੜੀ ਟੀਮ ਹੈ, ਐਸਐਚਓ ਸਾਡੇ ਸਿਟੀ 1, ਉਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹੜਾ ਕਿ ਇੱਕ ਦੋਸ਼ੀ ਸੰਦੀਪ ਸਿੰਘ ਜਿਹੜਾ ਉਹ ਅਰੈਸਟ ਕੀਤਾ ਹੈ ਕੱਲ੍ਹ ਦਾ, ਜਿਹੜਾ ਇਹਨਾਂ ਨੇ 30/8 ਨੂੰ ਵਾਰਦਾਤ ਕੀਤੀ ਸੀ ਇੱਕ ਮੰਡੀ ਦੇ ਕੋਲ। ਮੰਡੀ ਦੇ ਕੋਲ ਆੜ੍ਹਤੀਏ ਦੇ ਮੁਨੀਮ ਕੋਲੋਂ 40,000 ਔਰ ਉਹਦੀਆਂ ਜਿਹੜੀਆਂ ਹਿਸਾਬ ਵਾਲੀਆਂ ਬੁੱਕਸ ਸੀਗੀਆਂ, ਬੈਕ ਖੋਹ ਕੇ ਲੈ ਗਏ ਸੀ ਗਨ ਪੁਆਇੰਟ ਤੇ, ਜਿਹਦੇ 'ਚ ਅਸੀਂ ਇਹਨਾਂ ਕੋਲ ਇੱਕ 32 ਬੋਰ ਦਾ ਪਿਸਟਲ ਔਰ ਦੋ ਲਾਈਵ ਕਾਰਟ੍ਰਿਜ ਜਿਹੜੇ ਆ ਰਿਕਵਰ ਕੀਤੇ ਆ ਔਰ ਨਾਲ ਇੱਕ ਮੋਟਰਸਾਈਕਲ ਸਪੈਂਡਰ ਜਿਹੜਾ ਉਹ ਰਿਕਵਰ ਕੀਤਾ ਮੌਕੇ ਤੋਂ। ਔਰ ਇਹਦੇ ਨਾਲ ਦੇ ਜਿਹੜੇ ਦੋ ਬੰਦੇ ਅਜੇ ਫੜਨੇ ਬਾਕੀ ਨੇ ਦੋਸ਼ੀ ਔਰ ਜਿਨ੍ਹਾਂ ਨੂੰ ਛੇਤੀ ਅਸੀਂ ਫੜ ਲਿਆ ਜਾਊਗਾ ਜੀ। ਕੱਲ੍ਹ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਮਾਸਟਰ ਗੁਰਬੰਤਾ ਸਿੰਘ ਨਗਰ ਫਲੈਟਾਂ ਦੇ ਵਿੱਚ ਲੁਕਿਆ ਹੋਇਆ। ਸੋ ਸਾਡੇ ਐਸਐਚਓ ਸਾਹਿਬ ਨੇ ਬੜੀ ਮੁਸਤੈਦੀ ਨਾਲ ਜਾ ਕੇ ਰੇਡ ਕੀਤੀ ਔਰ ਜਦੋਂ ਦਰਵਾਜ਼ਾ ਖੜਕਾਇਆ ਤੇ ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਫਸਟ ਫਲੋਰ ਤੋਂ ਛਾਲ ਮਾਰ ਕੇ ਨੀਚੇ ਗਿਰਿਆ ਤੇ ਲੱਤ ਤੇ ਫ੍ਰੈਕਚਰ ਹੋ ਗਿਆ। ਸੋ ਕੱਲ੍ਹ ਅਸੀਂ ਇਹਦੀ ਟ੍ਰੀਟਮੈਂਟ ਲਈ ਇਹਨੂੰ ਹਸਪੀਟਲ ਲੈ ਕੇ ਗਏ ਸੀ। ਅੱਜ ਲੈ ਕੇ ਪੇਸ਼ ਕਰਕੇ ਕੋਰਟ 'ਚ ਰਿਮਾਂਡ ਲਵਾਂਗੇ। ਫਰਦਰ ਜਿਹੜੀ ਇਨਵੈਸਟੀਗੇਸ਼ਨ, ਜੋ ਵੀ ਅੱਗੇ ਰਿਕਵਰੀਜ਼ ਜੋ ਵੀ ਇੱਥੇ ਹੋਣਗੇ ਮਾਮਲੇ ਦਰਜ, ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਜੋ ਫਿਲਹਾਲ ਅਜੇ ਤੱਕ ਜੋ ਇਨਵੈਸਟੀਗੇਸ਼ਨ ਚ ਆਇਆ, ਇੱਥੇ ਇੱਕ ਪਹਿਲਾਂ ਵੀ 307 ਦਾ ਪੁਰਾਣਾ ਮੁਕੱਦਮਾ ਜਿਹੜਾ ਪੈਂਡਿੰਗ ਹੈ, ਜਿੱਥੇ ਇਹਦੀ ਅਰੈਸਟ ਪਾਉਣੀ ਬਾਕੀ ਹੈ ਜੀ। ਭਗੌੜਾ ਸੀ।
ਸਰ, ਕਿਸ ਏਰੀਏ ਚ ਵਾਰਦਾਤ ਨੂੰ?
ਮੋਸਟਲੀ ਇਹ ਅਮਨ ਨਗਰ ਦਾ ਰਹਿਣ ਵਾਲਾ ਜੀ, ਲੋਕਲ ਹੀ ਹੈ ਸੰਦੀਪ ਸਿੰਘ ਜਿਹੜਾ, ਔਰ ਇਹ ਟਾਰਗੇਟ ਕਰਦੇ ਸੀਗੇ ਆਉਂਦੇ ਜਾਂਦੇ ਮੰਡੀ 'ਚੋਂ ਜਿਹੜੇ ਆੜ੍ਹਤੀ ਵਗੈਰਾ ਜਾਂ ਕੋਈ ਉੱਥੋਂ ਸਬਜ਼ੀ ਵਾਲੇ ਆ, ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਜੀ। ਜੀ, ਇੱਕ ਇਹਨਾਂ ਕੋਲ 32 ਬੋਰ ਦਾ ਪਿਸਟਲ ਜੀ ਔਰ ਦੋ ਕਾਰਟ੍ਰਿਜਸ ਜਿਹੜੇ ਆ ਲਾਈਵ, ਤੇ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅਸੀਂ ਰਿਕਵਰ ਕੀਤਾ ਜੀ।
ਇਹਦੇ ਕੋਲ ਕੁਝ ਬਰਾਮਦ ਵੀ ਹੋਇਆ ਉਹਨਾਂ ਕੋਲ? ਉਹ ਦੱਸਿਆ ਕਿ ਵਾਰਦਾਤ ਨੂੰ ਕਿਉਂ ਅੰਜਾਮ ਦਿੰਦੇ ਸੀ, ਕੋਈ ਨਸ਼ੇ ਪੂਰਤੀ ਜਾਂ ਕੋਈ ਹੋਰ ਇਹਨਾਂ ਕਾਰਨ?
ਬੇਸਿਕਲੀ ਇਹ ਵਿਹਲੜ ਕਿਸਮ ਦੇ ਆਦਮੀ ਸੀ, ਬੈਕਗ੍ਰਾਉਂਡ ਵੀ ਇਹਨਾਂ ਜਿਹੜੀ ਕ੍ਰਿਮੀਨਲ ਟਾਈਪ ਦੀ ਹੈਗੀ ਹੈ ਜੀ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਇਹਨਾਂ ਤੇ। ਇਹ ਆਪਣੀਆਂ ਲੋੜਾਂ ਦੀ ਪੂਰਤੀ, ਸ਼ੌਂਕਾਂ ਦੀ ਪੂਰਤੀ ਜਾਂ ਸ਼ਰਾਬ ਪੀਣ ਦੇ ਆਦੀ ਆ, ਇਸ ਕਰਕੇ ਇਹ ਵਾਰਦਾਤਾਂ ਕਰਦੇ ਸੀ ਕਿ ਕੰਮ ਨਾ ਕਰਨਾ ਪਵੇ, ਵਾਰਦਾਤਾਂ ਕਰਕੇ ਪੈਸੇ ਲਈਏ, ਜਿਹੜਾ ਕਿ ਅੰਜਾਮ ਇਹਨਾਂ ਨੂੰ ਭੁਗਤਣਾ ਪਏਗਾ।
ਮਾਸਟਰ ਗੁਰਬੰਤਾ ਸਿੰਘ ਨੇ ਫਲੈਟਾਂ ਤੇ ਛਾਪੇਮਾਰੀ ਕੀਤੀ ਹੋਈ ਹੈ, ਜਿੱਥੇ ਮੁਲਜ਼ਮ ਸੰਦੀਪ ਸਿੰਘ ਮੌਜੂਦ ਸੀ। ਉਸ ਨੇ ਦੱਸਿਆ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਸੰਦੀਪ ਨੇ ਉੱਪਰੋਂ ਛਾਲ ਮਾਰ ਦਿੱਤੀ, ਉਸ ਦੇ ਪੈਰਾਂ 'ਚ ਸੱਟ ਲੱਗ ਗਈ। ਮੁਲਜ਼ਮ ਨੂੰ ਕਾਬੂ ਕਰਕੇ ਉਸ ਕੋਲੋਂ ਵਾਰਦਾਤ ਵਿੱਚ ਵਰਤਿਆ ਗਿਆ 32 ਬੋਰ ਦਾ ਪਿਸਤੌਲ, ਦੋ ਜ਼ਿੰਦਾ ਰੌਂਦ, ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ। ਜਲੰਧਰ ਤੋਂ ਸੋਨੂ ਮਹਾਜਨ ਦੀ ਰਿਪੋਰਟ, Jagbani ਟੀਵੀ।